ਸਤਿ ਸ਼੍ਰੀ ਅਕਾਲ ਦੇ ਮੁੰਡੇ ਦੇ ਵੱਲੋਂ ਆਪਣੀ ਹੀ ਪਤਨੀ ਤੇ ਸ਼ਰੀਆਮ ਬਾਜ਼ਾਰ ਦੇ ਵਿੱਚ ਚਾਕੂ ਚਲਾ ਦਿੱਤੇ ਗਏ ਨੇ ਘਟਨਾ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ ਦੋ ਦੱਸਦੇ ਇਹ ਕਿ ਕੋਠੀਆਂ ਆਪਣੇ ਨਾਮ ਕਰਵਾਉਣ ਦੇ ਲਈ ਮਾਰਕੁਟਾਈ ਕਰ ਰਿਹਾ ਸੀ ਤੇ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਹੈ ਆਪਣੀ ਦਾ ਇਲਜ਼ਾਮ ਹੈ ਤਾਂ ਦੱਸੋ ਇਹ ਗੁਰਦਾਸਪੁਰ ਦੇ ਜੀਟੀ ਰੋਡ ਦੇ ਜਹਾਜ਼ ਚੌਂਕ ਦੇ ਨੇੜੇ ਸਤ ਹਿੰਦੂ ਸਿੰਧ ਬੈਂਕ ਦੇ ਬਾਹਰ ਉਸ ਵੇਲੇ ਅਫਰਾ ਤਫਰੀ ਮਚਦੀ ਹੈ ਜਦ ਇੱਕ ਨੌਜਵਾਨ ਨੇ ਕਾਰ ਦੇ ਵਿੱਚੋਂ ਉੱਤਰ ਕੇ ਇੱਕ ਮਹਿਲਾ ਤੇ ਚਾਕੂ DNA ਵਾਰ ਸ਼ੁਰੂ ਕਰ ਦਿੱਤੇ ਔਰਤ ਨੇ ਬਚਣ ਦੀ ਕਾਫੀ ਕੋਸ਼ਿਸ਼ ਕੀਤੀ ਹੈ ਨੇੜੇੋਂ ਲੰਘ ਰਹੇ ਹੋਰ ਨੌਜਵਾਨ ਨੇ ਹਿੰਮਤ ਕੀਤੀ ਹੈ ਤੇ ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਮਹਿਲਾ ਤਦ ਤੱਕ ਜ਼ਖਮੀ ਹੋ ਚੁੱਕੀ ਸੀ ਬਾਅਦ ਵਿੱਚ ਨੌਜਵਾਨ ਉਥੋਂ ਫਰਾਰ ਹੋ ਜਾਂਦਾ ਹੈ ਪੁਲਿਸ ਨੂੰ ਸੂਚਨਾ ਮਿਲਦਾ ਮੌਕੇ ਤੇ ਪਹੁੰਚੀ ਮਹਿਲਾ ਨੂੰ ਗੰਭੀਰ ਸੱਟਾਂ ਆਈਆਂ ਨੇ ਉਸ ਦੀ ਕਲਾਈ ਤੇ ਪੇਟ ਦੇ ਵਿੱਚ ਚਾਕੂ ਵੱਜੇ ਨੇ ਤਾਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ ਜਿਸ ਦੇ ਨਾਲ 2014 ਦੇ ਵਿੱਚ ਉਦ ਕਿਹਾ ਜਾ ਰਿਹਾ ਕਿ ਤਲਾਕ ਹੋਣ ਦੇ ਬਾਵਜੂਦ ਆਪਣੇ 11 ਸਾਲ ਦੇ ਬੱਚੇ ਦੇ ਭੋਗਿਕ ਅਧਿਕਾਰ ਨੂੰ ਆਪਣੇ ਘਰ ਵਾਲੇ ਦੇ ਨਾਲ ਰਹਿ ਰਹੀ ਸੀ ਇਹ ਮਹਿਲਾ ਬਹਿ ਕਹਿੰਨਾ ਹੈ ਪਰ ਦੋ ਕੋਠੀਆਂ ਜੋ ਔਰਤ ਦੇ ਨਾਮ ਤੇ ਸਾਨੂੰ ਉਹਨਾਂ ਨੂੰ ਆਪਣੇ ਨਾਮ ਤੇ ਕਰਾਉਣ ਦੇ ਲਈ ਘਰ ਵਾਲਾ ਮਾਰਕੁਟਾਈ ਕਰਦਾ ਤੇ ਉਸੇ ਸਮੇਂ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਜਾ ਚੁੱਕੀ ਹੈ ਤੇ ਉਧਰ ਹੀ ਦੱਸਦੇ ਇਹ ਕਿ ਪਤੀ ਦਾ ਪਿਤਾ ਪੁਲਿਸ ਦੇ ਵਿੱਚ ਐਸਐਚਓ ਮਹਿਲਾ ਦਾ ਕਹਿੰਨਾ ਹੈ ਕਿ ਇਸੇ ਇਸੇ ਦੇ ਚੱਲਦਿਆਂ ਕੋਈ ਕਾਰਵਾਈ ਨਹੀਂ ਹੁੰਦੀ ਐ ਤੇ ਹੁਣ ਹਿੰਮਤ ਇੰਨੀ ਵੱਧ ਗਈ ਐ ਕਿ ਸ਼ਰਮਜ਼ਾਦ ਦੇ ਵਿੱਚ ਚਾਕੂਆਂ ਦਾ ਹਮਲਾ ਕੀਤਾ ਗਿਆ ਤੇ ਉਸ ਦੀ ਜਾਨ ਤੇ ਖਤਰਾ ਬਣਿਆ ਹੋਇਆ ਮੈਂ ਗੁਰਦਾਸਪੁਰੋਂ ਦਾਵਾ ਕਲੋਨੀ ਦੇ ਰਹਿਣ ਵਾਲੀ ਆ ਤੇ ਮੇਰਾ ਵਿਆਹ ਹੋਇਆ ਸੀ 2009 ਚ ਮੇਰੀ ਲਵ ਮੈਰਿਜ ਹੀ ਸੀ ਤੇ ਫਿਰ ਮਤਲਬ ਉਹ ਥੋੜੀ ਕਾਸ ਦੇ ਕਰਕੇ ਮੇਰਾ ਡਾਈਵੋਰਸ ਹੋ ਗਿਆ ਮਿਊਚੁਅਲ ਅੰਡਰਸਟੈਂਡਿੰਗ ਨਾਲ 2014 ਚ ਡਾਈਵੋਰਸ ਹੋ ਗਿਆ ਉਸ ਤੋਂ ਬਾਅਦ ਕਿਹਾ ਕਿ ਮੇਰੇ ਹਸਬੰਦ ਦਾ ਹੀ ਕਹਿਣਾ ਹੋਗਾ ਕਿ ਡਾਈਵੋਰਸ ਹੋਇਆ ਮੇਰੀ ਮੰਮੀ ਕਰਕੇ ਠੀਕ ਐ ਤੇ ਅਸੀਂ ਇਕੱਠੇ ਰਹਿਣਾ ਫਿਰ 2000 ਫਿਰ ਅਸੀਂ ਉਸ ਤੋਂ ਬਾਅਦ ਇਕੱਠੇ ਰਹਿਣਾ ਸ਼ੁਰੂ ਕਰਤਾ ਡਾਈਵੋਰਸ ਤੋਂ ਫਿਰ ਉਹੀ ਸਾਲ ਚ ਲਾਸਟ 25 ਦਸੰਬਰ 2014 ਨੂੰ ਬੇਟਾ ਹੋਇਆ ਮੇਰਾ ਠੀਕ ਹੈ ਫਿਰ ਮੈਂ ਬੇਟੇ ਦੇ ਕਰਕੇ ਚਲੋ ਅਡਜਸਟਮੈਂਟ ਕਰਦੀ ਰਹੀ ਪਹਿਲਾਂ ਸੈਪਰੇਟ ਰਹੀਆਂ ਜਦੋਂ ਬੇਟਾ ਹੋਇਆ ਸੈਪਰੇਟ ਰਹੀਆਂ ਮੈਂ ਆਪਣੇ ਮਾਇਕੇ ਫਿਰ ਉਸ ਤੋਂ ਬਾਅਦ ਆਇਆ ਹੋਇਆ ਕਿ ਫਿਰ ਮੇਰੀ ਜੌਬ ਲੱਗ ਗਈ 2019 ਚ ਫਿਰ ਹਸਬੰਦ ਮੇਰੇ ਨੇ ਜਿਹੜਾ ਐਕਸ ਹਸਬੰਦ ਆ ਉਹਨੇ ਮੇਰੇ ਨਾਲ ਰਹਿਣਾ ਸਟਾਰਟ ਕਰਤਾ ਜਦੋਂ ਮੇਰੀ ਜੌਬ ਲੱਗ ਗਈ ਪਹਿਲਾਂ ਨਿਜ਼ ਹੀ ਰਹਿੰਦਾ ਨਾਮ ਇਹ ਰੱਖਦਾ ਸੀ ਮੇਰੇ ਲਾਜ਼ ਨੇ ਮੈਨੂੰ ਕੰਗੜਤਾ ਹੀਗਾ ਫਿਰ ਤੋਂ ਫਿਰ ਬੇਟੇ ਹੋਣ ਤੋਂ ਬਾਅਦ ਥੋੜੀ ਦਿਰ ਮੈਂ ਰਹੀ ਆ ਇੱਥੇ ਇੱਥੇ ਪਠਾਨਗੁਰ ਸ਼ਾਹਪੂਰ ਚੌਂਗ ਹੈ ਨਾ ਇਨ ਲਾਜ਼ ਦਾ ਪੁਰਾਣਾ ਜਗਾ ਰਹੀ ਤਰਲੇ ਮਿੰਦਾ ਕਰਕੇ ਕਿ ਬੇਟਾ ਤੇ ਨੈਨ ਤੋਂ ਮੈਨੂੰ ਉੱਥੇ ਉੱਥੇ ਰਹੀ ਆ ਮੇਰੇ ਹਾਰਡਲੀ ਮੇਰੇ ਖਿਆਲ ਨਾਲ ਮੈਂ ਸਾਲ ਵੀ ਨਹੀਂ ਰਹੀ ਉੱਥੇ ਫਿਰ ਉਹਨਾਂ ਨੇ ਮੈਨੂੰ ਕੜਤਾ ਗਾਲਾ ਗੁਲਾ ਗੜ ਕੇ ਕਰੈਕਟਰ ਦੇ ਬਾਰੇ ਬੋਲ ਕੇ ਫਿਰ ਫਿਰ ਉਸ ਤੋਂ ਬਾਅਦ ਉਹਨ ਮੈਂ ਕੰਟੀਨਿਊਸਲੀ ਮਤਲਬ ਵਹੀ ਰਹਿੰਦੇ ਪਏ ਆ ਪਰ ਮੇਰੇ ਹਸਬੰਡ ਦੀਆਂ ਹਰਕਤਾਂ ਜਿਹੜੀਆਂ ਨਾ ਬੜੀਆਂ ਮਾੜੀਆਂ ਹੋ ਗਏ ਇੱਕ ਡਿੰਗ ਕਰਦੇ ਹੀ ਉਹਦੇ ਨਾਲ ਉਹਦੇ ਕਰਕੇ ਮੈਨੂੰ ਮਾਰ ਕੁੱਟਾਈ ਕਰਦੇ ਹੀ ਤੇ ਉਹ ਹੁੰਦਾ ਹੈ ਕਿ ਉਹਨੇ ਲਗਾਤਾਰ ਮੇਰੇ ਖਿਆਲ ਨਾਲ ਸਾਲ ਤੋਂ ਬੜੇ ਜ਼ਿਆਦਾ ਜੀਣਾ ਹਰਾਮ ਕਰਤਾ ਮੈਂ ਕੰਪਲੇਨ ਵੀ ਕੀਤੀ ਇੱਕ ਮੈਂ ਕੀਤੀ 14 ਜੁਲਾਈ ਨੂੰ ਉਹਦੇ ਚੋਂ ਮਾਫੀ ਮੰਗ ਕੇ ਚਲਾ ਗਿਆ ਸਾਹਿਲ ਸ਼ਰਮਾ ਉਹਦਾ ਨਾਮ ਹਸਬੰਡ ਦਾ ਠੀਕ ਹੈ ਪ੍ਰਧਾਨਪੁਰ ਦਰਹਨ ਵਾਲਾ ਹੂੰ ਉਹਨਾਂ ਸੇ ਕੱਟੇ ਰਹਿ ਰਹੀ ਪਰ ਇਹਨੇ ਫਿਰ ਮੈਨੂੰ ਨਾ 4 4 ਅਕਤੂਬਰ ਨੂੰ ਮੈਨੂੰ ਮਾਰਿਆ ਮੈਂ ਐਮਐਲਆਰ ਕਟਵਾਈ ਮੈਂ ਪੁਲਿਸ ਦੇ ਵੀ ਆਈ ਕਿ ਮੇਰੇ ਨਾ ਕੋਈ ਮਤਲਬ ਕਾਰਵਾਈ ਕੀਤੀ ਜਾਏ ਮੇ ਕੋਲ ਛੋਟਾ ਜਿਹਾ ਫੁਟੇਜ ਵੀ ਹੈਗਾ ਜਿਹੜਾ ਉਹਨਾਂ ਨੇ ਮੈਨੂੰ ਕੁੱਟਿਆ ਪਰ ਪੁਲਿਸ ਵਾਲਿਆਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਉਹਦਾ ਮੈਨੂੰ ਇਹੀ ਕਹਿਣਾ ਸੀ ਮੇਰੇ ਹਸਬੰਦ ਦਾ ਕਿ ਤੂੰ ਜੋ ਕਰਨਾ ਕਰ ਲਾ ਮੈਂ ਪੁਲਿਸ ਤੇ ਪੈਸੇ ਚੜਾਤੇ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ ਅੱਜ ਜਦ ਮੈਂ ਆਪਣੇ ਬੇਟੇ ਨੂੰ ਛੱਡ ਕੇ ਕਿਸੇ ਰਿਲੇਟਿਵ ਦੇ ਘਰੇ ਅਤੇ 아이సి리아 ਰੀਆ ਜਿਮ ਮੈਨੂੰ ਰੀਆ ਮਹਾਜਲਦਾ ਮੈਂ ਉੱਤੇ ਜਿਮ ਚਾਈ ਸੀ ਤੇ ਉਹ ਮੈਨੂੰ ਫੋਲੋ ਕਰਦਾ ਆ ਹਨਾ ਉਹ ਮੇਰੇ ਪਿੱਛੇ ਆ ਗਿਆ ਉਹਨੇ ਉੱਤੇ ਮੈਨੂੰ ਮਾਰਨਾ ਕੁੱਟਣਾ ਸਟਾਰਟ ਕਰਤਾ ਫਿਰ ਉਹਨੇ ਨਾਈਫ ਕੱਢੀ ਗੱਡੀ ਚ ਤੇ ਉਹ ਉਹਦਾ ਇਹੀ ਕਹਣਾ ਕਿ ਦੋ ਘਰ ਹੈ ਕੋਠੀਆਂ ਦੋ ਉਹ ਮੇਰੇ ਨਾਮ ਹੈ ਕਿਉਂ ਮੇਰੇ ਨਾਮ ਘਾਰੇ ਤੇ ਰਹਿਣਾ ਵੀ ਮੈਂ ਤੇਰੇ ਨਾਲ ਜ਼ਬਰਦਸਤੀ ਤੇ ਮਾਰਕੁਟਾਈ ਵੀ ਮਤਲਬ ਤੂੰ ਸਹੀ ਜੱਜ ਮੈਂ ਤੂੰ ਪਹਿਲਾਂ ਸਿੰਦੀ ਪਰ ਇਸ ਵਾਰੀ ਮੈਂ ਨਹੀਂ ਉਹਨੂੰ ਮੈਂ ਕਿਹਾ ਕਿ ਨਹੀਂ ਮੈਂ ਤੇਰੇ ਨਾਲ ਇਹ ਨਾਲ ਬਹੁਤ ਹੋ ਗਿਆ ਤੇ ਜਦੋਂ ਮੇਰੇ ਮਾਰ ਕੇ ਗਿਆ ਸ਼ਾਰਪ ਬਲੰਟ ਮੇਰੇ ਮਤਲਬ ਇੰਜਰੀਜ਼ ਹੋਈਆਂ ਹੱਥ ਤੇ ਆ ਔਰ ਪੇਟ ਤੇ ਆ ਕੰਪਲੇਨ ਮਜ਼ਰ ਪੇਲਨਾਂ ਮੇ ਕੀਤੀ ਹੋਈ ਹੈ ਪਰ ਮੇਰੀ ਫਿਲਹਾਲ ਨਹੀਂ ਹਲੇ ਕੋਈ ਕਾਰਵਾਈ ਹੋਈ ਹੁਣ ਅੱਗੇ ਪਤਾ ਨਹੀਂ ਹੁਣ ਸਰ ਮੈਂ ਇਹ ਕਹਿੰਨੀ ਹੁਣ ਤੇ ਕਾਰਵਾਈ ਕੀਤੀ ਜਾਏ ਉਹਦੇ ਤੇ ਉਹਦੀ ਪੂਰੀ ਫੈਮਿਲੀ ਤੇ ਕੀਤੀ ਜਾਏ ਉਹਦੇ ਫਾਦਰ ਐ ਐਸਐਚਓ ਉਹ ਮੈਨੂੰ ਉਹਦੀ ਵੀ ਧੋਸ ਦਿੰਦਾ ਮੈਂ ਸਿੰਧ ਬੈਂਕ ਦੇ ਸਾਹਮਣੇ ਕੋਈ ਔਰ ਉਹਦਾ ਘਰ ਵਾਲਾ ਯਾਦ ਰਿਹਾ ਸੀ ਬੁਧੀ ਜਾਣਕਾਰੀ ਥਾਣਾ ਮਲੇ ਥਾਣਾ ਜਾਣਕਾਰੀ ਮਿਲਦੇ ਇਥੇ ਮੌਕੇ ਤੇ ਪੁੱਜੇ ਮੇਰੇ ਆਉਣ ਤੋਂ ਪਹਿਲਾਂ ਪੁਲਿਸ ਕਰਮਚਾਰੀ ਔਰ ਲੜਕੀ ਨੂੰ ਤੇ ਹਸਪਤਲ ਆ ਗਈ ਸੀ ਸੱਤ ਤੋਂ ਥੋੜੀ ਲੱਗੀ ਜੀ ਆਪਾਂ ਦਾ ਸੀਸੀ ਕੈਮਰਾ ਦੀ ਫੁਟੇਜ ਕਿਡਵਾਈ ਆ ਤੇ ਬਾਕੀ ਦਰਪੀਸ਼ ਜਾ ਕੇ ਹਸਪਤਲ ਤੋਂ ਪਤਾ ਕਰਕੇ ਬਾ ਕੋਈ ਚੀਜ਼ ਕਹਿਣ ਦਰਪੀਸ਼ ਜੀ ਆਈ ਹਾਂ ਹਾਂ ਉਹ ਪਤਾ ਕਰਦੇ ਜਾ ਕੇ ਫਿਰ ਸਾਰੀ ਗੱਲ ਮੈਡੀਕਲ ਹਸਪਤਾਲ ਆ ਕੇ ਇੱਕ ਕਰਮਚਾਰੀ ਉਹ ਲੜਕੀ